ਗੁਰੂ ਸੰਗਤ ਜੀ, ਗੁਰਬਾਣੀ ਜਿਹੜੀ ਹੈ ਉਹ ਸਾਡੀ ਜੀਵਨ ਜਾਂਚ ਹੈ। ਜਦੋਂ ਅਸੀਂ ਕੋਈ ਜੁਗਤੀ ਨਾਲ ਕਾਰਜ ਕਰਦੇ ਹਾਂ ਨਾ, ਕੋਈ ਕੰਮ ਤਰੀਕੇ ਨਾਲ ਕਰਦੇ ਹਾਂ, ਅਸੀਂ ਉਹਦੇ ਵਿੱਚ ਸਫਲ ਨਹੀਂ ਹੁੰਦੇ, ਮਤਲਬ ਬੜੇ ਸੌਖੇ ਢੰਗ ਨਾਲ ਕੰਮ ਹੋ ਜਾਂਦਾ ਜਦੋਂ ਕਿਸੇ ਤਰੀਕੇ ਦੇ ਨਾਲ, ਕਿਸੇ ਜੁਗਤੀ ਦੇ ਨਾਲ ਕੰਮ ਕੀਤਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਨੂੰ ਜੁਗਤੀ ਦੱਸਦੀ, ਸਾਨੂੰ ਤਰੀਕਾ ਦੱਸਦੀ, ਸਾਨੂੰ ਢੰਗ ਦੱਸਦੀ। ਜਦੋਂ ਅਸੀਂ ਬਾਣੀ ਨੂੰ ਪੜ੍ਹ ਕੇ ਉਹਨੂੰ ਸਮਝਣ ਦਾ ਯਤਨ ਕਰਦੇ, ਜੀਵਨ ਜੁਗਤ ਹੈ ਗੁਰਬਾਣੀ ਜਿਹੜੀ ਹੈ, ਜੀਵਨ ਜਾਂਚ ਹੈ। ਜਿਸ ਵੇਲੇ ਅਸੀਂ ਪੜ੍ਹਦੇ ਹਾਂ, ਹੁਣ ਸਰੀਰ ਤਾਂ ਉਹੀ ਹੁੰਦਾ ਤੇ ਉਹ ਰਸਨਾ ਬਾਣੀ ਪੜ੍ਹਨ ਦੇ ਨਾਲ ਪਵਿੱਤਰ ਹੁੰਦੀ ਹੈ, ਕੰਨ ਜਿਹੜੇ ਆ ਬਾਣੀ ਸੁਣਨ ਦੇ ਨਾਲ ਪਵਿੱਤਰ ਹੁੰਦੇ ਆ, ਅੱਖਾਂ ਜਿਹੜੀਆਂ ਹਨ ਗੁਰੂ ਕੀ ਬਾਣੀ ਦੇ ਦਰਸ਼ਨ ਕਰਕੇ ਪਵਿੱਤਰ ਹੁੰਦੀ। ਇਹ ਸਰੀਰ ਸਾਡਾ ਸਾਰਾ ਹੀ ਪਵਿੱਤਰ ਹੋ ਜਾਂਦਾ। ਮਹਾਰਾਜ ਕਹਿੰਦੇ ਨਾ, ਪਵਿੱਤ ਹੋਏ ਸੇ ਜਣਾ ਜਿਨੀ ਹਰ ਧਿਆਇਆ, ਹਰ ਧਿਆਇਆ ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ। ਪਵਿੱਤ ਮਾਤਾ ਪਿਤਾ ਕੁਟੰਬ ਸਹਿਸਿਓ, ਪਵਿੱਤ ਸੰਗਤ ਸਵਾਈਆ। ਕਹਿੰਦੇ ਪਵਿੱਤ, ਸੁਣਦੇ ਪਵਿੱਤ, ਸੇ ਪਵਿੱਤ ਜਿਨੀ ਮਨ ਵਸਾਇਆ। ਕਹੇ ਨਾਨਕ ਸੇ ਪਵਿੱਤ ਜਿਨੀ ਗੁਰਮੁਖ ਹਰ ਹਰ ਧਿਆਇਆ। ਸਾਡਾ ਜੀਵਨ ਹੀ ਪਵਿੱਤਰ ਕਰ ਦਿੰਦੀ ਹੈ ਬਾਣੀ, ਜਿਹਦੇ ਲਈ ਸਾਨੂੰ ਤਰੀਕਾ ਆ ਜਾਂਦਾ, ਸਾਨੂੰ ਜਾਂਚ ਆ ਜਾਂਦੀ। ਜਿੱਦਾਂ ਆਪਾਂ ਪੜ੍ਹਦੇ ਹਾਂ ਸਤਿਗੁਰੂ ਦੀ ਬਾਣੀ ਆ, ਜਿਹੜੇ ਪੰਜ ਖੰਡ ਗੁਰੂ ਸਾਹਿਬ ਜੀ ਨੇ, ਗੁਰੂ ਨਾਨਕ ਸਾਹਿਬ ਨੇ ਜਪਜੀ ਸਾਹਿਬ ਦੇ ਵਿੱਚ ਬਖਸ਼ੇ ਆ, ਉਹਦੇ ਵਿੱਚ ਪੰਕਤੀ ਹੈ, ਤਿੱਥੇ ਘੜੀਏ ਸੁਰਤ ਮਤ ਮਨ ਬੁੱਧ। ਇਹਦੀ ਜਾਂਚ ਸਾਨੂੰ ਮਿਲਦੀ ਹੈ ਬਾਣੀ ਪੜ੍ਹਨ ਦੇ ਨਾਲ। ਗੁਰਬਾਣੀ ਜੀਵਨ ਜਾਂਚ। ਦੁਨੀਆ ਦਾ ਐਸਾ ਕੋਈ ਸਵਾਲ ਨਹੀਂ ਹੈ ਜਿਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਨਹੀਂ। ਦੂਸਰੀ ਗੱਲ, ਜਿਹੜੀ ਗੁਰਬਾਣੀ ਹੈ ਨਾ, ਉਹ ਸਾਨੂੰ ਪਰਮਾਤਮਾ ਨਾਲ ਇੱਕ ਮਿੱਕ ਹੋਣ ਲਈ ਸੋਝੀ ਦਿੰਦੀ ਹੈ, ਜਾਂ ਇੱਕ ਕਹਿ ਦਈਏ ਕਿ ਪਰਮਾਤਮਾ ਨੂੰ ਮਿਲਣ ਵਾਸਤੇ ਜਿਹੜੀ ਗੁਰਬਾਣੀ ਹੈ ਪੌੜੀਆਂ ਹਨ ਮੰਜ਼ਿਲ ਤੱਕ ਜਾਣ। ਉਦਾਹਰਨ ਦੇ ਤੌਰ ਤੇ ਅਸੀਂ ਜਪਜੀ ਸਾਹਿਬ ਪੜ੍ਹਦੇ, ਫਿਰ ਆਪਾਂ ਕਹਿੰਦੇ ਹਾਂ ਅਠੱਤੀ ਪੌੜੀਆਂ, ਅਠੱਤੀ ਪੌੜੀਆਂ ਹਨ। ਉਹਦੇ ਵਿੱਚ ਵੀ ਜਾਂਚ ਦੱਸੀ ਗੁਰੂ ਸਾਹਿਬ ਨੇ, ਉਹਦੇ ਵਿੱਚ ਵੀ ਸਾਨੂੰ ਤਰੀਕਾ ਦੱਸਿਆ, ਢੰਗ ਦੱਸਿਆ। ਜਿਸ ਵੇਲੇ ਅਸੀਂ ਪੜ੍ਹਦੇ ਹਾਂ ਨਾ, ਹੁਣ ਹੁਕਮ ਕੀ ਹੈ? ਗੁਰੂ ਦਾ ਹੁਕਮ ਕੀ ਹੈ? ਗੁਰੂ ਦਾ ਹੁਕਮ ਹੈ ਗਾਓ। ਗੁਰੂ ਦਾ ਹੁਕਮ ਕੀ ਹੈ? ਸੁਣੋ। ਗੁਰੂ ਦਾ ਹੁਕਮ ਕੀ ਹੈ? ਮੰਨੋ। ਤੇ ਮੰਨ ਕੇ ਕੀ ਹੋਏ, ਇਹ ਵੀ ਨਾਲ ਨਾਲ ਦੱਸਿਆ। ਪੂਰਾ ਪੌੜੀਆਂ ਜਿਹੜੀਆਂ ਅਲੱਗ-ਅਲੱਗ ਚੜ੍ਹਦਿਆਂ ਚੜ੍ਹਦਿਆਂ ਸਾਨੂੰ ਸਮਝ ਲੱਗ। ਪੌੜੀਆਂ ਚੜਾਂਗੇ ਤਾਂ ਹੀ ਤਾਂ ਪਹੁੰਚਾਂਗੇ। ਜਿੱਥੇ ਗੁਰੂ ਮਹਾਰਾਜ ਹੁਕਮ ਦੀ ਗੱਲ ਕਰਦੇ ਵੀ ਹੁਕਮੀ ਹੋਵਣ ਆਕਾਰ ਹੁਕਮ ਨਾ ਕਿਹਾ ਜਾਏ। ਫਿਰ ਨਾਲ ਸਤਿਗੁਰੂ ਕਹਿੰਦੇ ਗਾਵਹਿ ਕੋ ਤਾਣ ਹੋਵੈ ਕਿਸੇ ਤਾਣ। ਔਰ ਜਿਹੜਾ ਅਸੀਂ ਗਾ ਰਹੇ ਹਾਂ, ਜਦੋਂ ਅਸੀਂ ਉਹਨੂੰ ਸੁਣ ਲਿਆ, ਮੈਂ ਹਮੇਸ਼ਾ ਬੇਨਤੀ ਕਰਦਾ, ਅਸੀਂ ਜਦੋਂ ਬਾਣੀ ਪੜ੍ਹਦੇ ਹਾਂ ਬੋਲ ਕੇ ਪਾਠ ਕਰੋ। ਜਿੱਦਾਂ ਆਪਾਂ ਘਰ ਵੀ ਨਿਤਨੇਮ ਕਰਦੇ ਹਾਂ, ਬਾਣੀ ਪੜ੍ਹਦੇ ਹਾਂ ਤੇ ਬੋਲ ਕੇ ਪਾਠ ਕਰੋ। ਜੇ ਪੁਰਾਤਨ ਸਮਿਆਂ ਵਿੱਚ ਅੱਜ ਵੀ ਕਈ ਕਈ ਘਰਾਂ ਦੇ ਵਿੱਚ ਹੁੰਦਾ ਤੇ ਬਜ਼ੁਰਗ ਜਿਹੜੇ ਸਨ ਬੋਲ ਕੇ ਪਾਠ ਕਰਦੇ ਸੀ। ਜਦੋਂ ਆਪਾਂ ਬੋਲ ਕੇ ਪਾਠ ਕਰਾਂਗੇ ਸਾਡੇ ਕੰਨ ਸੁਣਨਗੇ, ਇੱਕ ਤਾਂ ਸਾਨੂੰ ਆਪਣੀ ਗਲਤੀ ਪਤਾ ਲੱਗੇਗੀ, ਉਹ ਸਾਨੂੰ ਸਮਝ ਆਏਗੀ। ਮਹਾਰਾਜ ਕਹਿੰਦੇ ਜਿੱਤ ਸੁਣੀ ਮਨ ਤਨ ਹਰਿਆ ਹੋਆ ਰਸਨਾ ਰਸ ਸਮਾਣੇ। ਜੋ ਸਾਡੇ ਕੰਨ ਸੁਣਦੇ ਆ ਉਹ ਸਾਡੀ ਰਸਨਾ ਬੋਲਦੀ। ਗੁਰੂ ਅਮਰਦਾਸ ਜੀ ਦੱਸਦੇ ਆ, ਕਹਿੰਦੇ ਇਹ ਸਰਬਣੋ ਮੇਰਿਓ ਸਾਚੇ ਸੁਣਨੇ ਨੂੰ ਪਠਾਏ, ਸਾਚੇ ਸੁਣਨੇ ਨੂੰ ਪਠਾਏ ਸਰੀਰ ਲਾਏ। ਕੀ ਸੁਣਨਾ? ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ ਰਸਨਾ ਰਸ ਸਮਾਣੀ। ਜਦੋਂ ਉਹ ਸੁਣਿਆ, ਜੋ ਅਸੀਂ ਗਾ ਰਹੇ ਹਾਂ ਉਹਨੂੰ ਸੁਣ ਲਿਆ। ਫਿਰ ਤੀਸਰੀ ਪੌੜੀ ਅੱਗੇ ਆ ਗਿਆ ਮੰਨੇ ਦੀ। ਪਹਿਲੀ ਤਾਂ ਗੱਲ ਗੁਰੂ ਮਹਾਰਾਜ ਨੇ ਦੱਸੀ, ਕਹਿੰਦੇ ਮੰਨੇ ਕੀ ਗਤ ਕਹੀ ਨਾ ਜਾਏ। ਮੰਨੇ ਦੀ ਗਤ ਜਿਹੜਾ ਮੰਨ ਲੈਂਦਾ ਨਾ, ਉਹਦੀ ਅਵਸਥਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਤੁਸੀਂ ਦਰਸ਼ਨ ਕਰਦੇ ਹੋ, ਬਾਣੀ ਪੜ੍ਹਦੇ ਹੋ, ਨੰਨੇ ਨੂੰ ਇੱਕ ਲਾਮ ਲੱਗੀ ਹੈ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੇ ਪਛਤਾਏ, ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ। ਬੈਠੇ ਆ ਨਾ ਆਪਾਂ, ਜਿਹੜਾ ਨੇ ਮੰਨਿਆ ਉਹਨਾਂ ਦੀ ਵਿਚਾਰ ਕਰਦੇ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਈ ਕੋਈ ਮਨ ਕਰਕੇ ਮੰਨ ਕੇ ਦੇਖੇ। ਫਿਰ ਅੱਗੇ ਤਿੰਨ ਪੌੜੀਆਂ ਜਿਹੜੀਆਂ ਹੁੰਦੀਆਂ ਨਾ ਸਾਧ ਸੰਗਤ ਜੀ, ਉੱਥੇ ਆ ਮੰਨਾ ਹੈ।
ਪਹਿਲੀਆਂ ਤੇ ਹੈ ਮੰਨੇ, ਤਿੰਨ ਪੌੜੀਆਂ ਵਿੱਚ ਹੈ ਮੰਨੈ, ਨੰਨੇ ਨੂੰ ਦੋ ਲਾਵਾਂ ਲੱਗੀਆਂ, ਨੇ ਔਰ ਨੈ ਦੇ ਵਿੱਚ ਅੰਤਰ ਹੁੰਦਾ। ਉੱਥੇ ਗੱਲ ਕੀਤੀ ਹੈ, ਕਹਿੰਦੇ ਜੇ ਮੰਨਾਂਗੇ ਕੀ ਹੋਏਗਾ? ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਮੂੰਹ ਚੋਟਾ ਨਾ ਖਾਏ, ਮੰਨੈ ਜਮ ਕੇ ਸਾਥ ਨਾ ਜਾਏ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਈ। ਫਿਰ ਗੁਰੂ ਮਹਾਰਾਜ ਕਹਿੰਦੇ ਭਾਈ ਜੋ ਅਸੀਂ ਮੰਨ ਲਿਆ ਨਾ ਫਿਰ ਕੀ ਹੋਏਗਾ? ਪੰਜ ਪ੍ਰਵਾਨ, ਪੰਜ ਪ੍ਰਧਾਨ, ਪੰਚੇ ਪਾਵਹਿ ਦਰਗਾਹ ਮਾਨ। ਆਮ ਕਰਕੇ ਨਾ ਇਸ ਸ਼ਬਦ ਨੂੰ ਅਸੀਂ ਦਰਗੇ ਪੜ੍ਹਦੇ ਹਾਂ, ਦਰਗੇ। ਵੈਸੇ ਸਿੱਧੇ ਚਾਰ ਅਕਸ਼ਰ ਹਨ, ਦੱਦਾ, ਰਾਰਾ, ਗੱਗਾ, ਹਾਹਾ, ਦਰਗਾਹ। ਮੁਸਲਮਾਨ ਇਹ ਤਾਂ ਨਹੀਂ ਕਹਿੰਦੇ ਅਸੀਂ ਦਰਗੇ ਚੱਲੇ ਹਾਂ, ਅਸੀਂ ਸ਼ਬਦ ਨੂੰ ਦਰਗੇ ਪੜ੍ਹਦੇ ਹਾਂ, ਸ਼ਬਦ ਦਰਗਾਹ। ਪੰਜ ਪ੍ਰਵਾਨ, ਪੰਜ ਪ੍ਰਧਾਨ, ਪੰਚੇ ਪਾਵੈ ਦਰਗਾਹ ਮਾਨ, ਪੰਚੇ ਸੋਹੈ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਪੌੜੀਆਂ ਚੜ੍ਹਦਿਆਂ ਚੜ੍ਹਦਿਆਂ ਇੱਕ ਦਿਨ ਉੱਥੇ ਪਹੁੰਚਣਾ, ਸੱਚਖੰਡ ਵਸੇ ਨਿਰੰਕਾਰ। ਇਹ ਗੁਰਬਾਣੀ ਜਿਹੜੀ ਹੈ ਸਾਨੂੰ ਰੱਬ ਦੇ ਨਾਲ ਇੱਕ ਮਿੱਕ ਹੋਣ ਦੀਆਂ ਪੌੜੀਆਂ ਹਨ। ਗੁਰਬਾਣੀ ਜੀਵਨ ਜਾਂਚ ਹੈ। ਪਰ ਨਾਲ ਇਹ ਵੀ ਗੱਲ ਗੁਰੂ ਮਹਾਰਾਜ ਨੇ ਕਹੀ, ਕਹਿੰਦੇ ਇਸ ਪੌੜੀ ਤੇ ਜੋ ਨਰ ਚੂਕੈ, ਜਿਹੜਾ ਪੌੜੀ ਚੜ੍ਹਨ ਤੋਂ ਰਹਿ ਗਿਆ ਨਾ, ਇਸ ਪੌੜੀ ਤੇ ਜੋ ਨਰ ਚੂਕੇ ਆਏ ਜਾਏ ਦੁੱਖ ਪਾਏਂਦਾ, ਤੇ ਭਟਕਣਾ ਦੇ ਵਿੱਚ ਰਹੇਗਾ ਨਾ। ਜੇ ਪੌੜੀ ਚੜ੍ਹਿਆ ਹੀ ਨਹੀਂ ਹੈ, ਚੜ੍ਹੇਗਾ ਤਾਂ ਪਹੁੰਚੇਗਾ ਨਹੀਂ। ਤੇ ਮੰਜ਼ਲ ਜਿਹੜੀ ਹੈ ਨਾ ਉਹ ਸਤਿਗੁਰੂ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤੀ। ਤੀਸਰੀ ਗੱਲ, ਗੁਰਬਾਣੀ ਆਸੀਸ ਹੈ। ਹੁਣ ਬੱਚਾ ਜਿਹੜਾ ਹੁੰਦਾ ਨਾ, ਬੱਚਾ ਆਗਿਆਕਾਰ ਹੋਵੇ ਤੇ ਮਾਂ-ਬਾਪ ਦਾ ਆਸ਼ੀਰਵਾਦ ਲੈਂਦਾ, ਤੇ ਮਾਂ-ਬਾਪ ਜਿਹੜੇ ਆ ਉਹਨੂੰ ਆਸ਼ੀਰਵਾਦ ਦਿੰਦੇ, ਅਸੀਸ ਦਿੰਦੇ। ਤੇ ਗੁਰਬਾਣੀ ਹਮੇਸ਼ਾ ਸਾਨੂੰ ਅਸੀਸ ਦਿੰਦੀ। ਇੱਕ ਉਦਾਹਰਣ ਹੈ, ਅਸੀਂ ਆਏ ਨਾ ਗੁਰਦੁਆਰਾ ਸਾਹਿਬ, ਅਸੀਂ ਇੱਕ ਆਏ ਹਾਂ, ਦੋ ਆਏ ਹਾਂ, ਚਾਰ ਆਏ ਹਾਂ, ਪਰਿਵਾਰ ਦੇ ਵਿੱਚੋਂ ਛੇ ਆਏ ਹਾਂ, ਜਾਂ ਮਤਲਬ ਹਜ਼ਾਰ ਬੰਦਾ ਆਇਆ, ਹਰੇਕ ਬੰਦੇ ਦੀ ਅਰਦਾਸ ਆਪਣੀ ਆਪਣੀ ਹੈ, ਹਰੇਕ ਆਪਣੀ ਆਪਣੀ ਅਰਦਾਸ ਕਰਦਾ। ਪਰ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੁਕਮ ਜਾਰੀ ਕਰਦੇ ਆ ਤੇ ਸਾਨੂੰ ਸਾਰਿਆਂ ਨੂੰ ਤਸੱਲੀ ਹੋ ਜਾਂਦੀ, ਮੈਨੂੰ ਅਸੀਸ ਮਿਲ ਗਈ ਵੀ ਜੋ ਮੈਂ ਕਿਹਾ ਸੀ ਨਾ ਗੁਰੂ ਸਾਹਿਬ ਨੇ ਉਹ ਮੈਨੂੰ ਹੁਕਮ ਦੇ ਰਾਹੀਂ ਬਖਸ਼ਿਸ਼ ਕਰ ਦਿੱਤੀ। ਅਸੀਸ ਕਿੱਡੀ ਵੱਡੀ।
ਸਤਿਗੁਰੂ ਤਾਂ ਰੋਜ਼ ਅਸੀਸ ਦਿੰਦੇ ਆ, ਕਹਿੰਦੇ ਤੈਨੂੰ ਤਾਂ ਇੱਕ ਨਿਮਖ ਆ, ਨਿਮਖ ਕਹਿੰਦੇ ਅੱਖ ਝਮਕਣ ਜਿਤਨਾ ਸਮਾਂ, ਤੈਨੂੰ ਤਾਂ ਇੱਕ ਨਿਮਖ ਵੀ ਰੱਬ ਨਹੀਂ ਭੁੱਲਣਾ ਚਾਹੀਦਾ। ਕਿੱਡੀ ਵੱਡੀ ਅਸੀਸ ਦਿੱਤੀ ਹੈ, ਦਿੰਦਾ ਕੋਈ ਏਦਾਂ ਦੀ ਅਸੀਸ? ਕਿੱਡੀ ਵੱਡੀ ਅਸੀਸ ਦਿੱਤੀ ਹੈ ਗੁਰੂ ਨੇ। ਗੁਰਬਾਣੀ ਅਸੀਸ ਦਿੰਦੀ ਹੈ। ਪੂਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ, ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਸਤਿਗੁਰੂ ਕਹਿੰਦੇ ਮੈਂ ਤੈਨੂੰ ਅਸੀਸ ਦੇ ਰਿਹਾ, ਸਾਰੇ ਮਿਲ ਕੇ ਅਸੀਸ ਦਿਓ, ਤੇਰਾ ਰੱਬ ਨਾਲ ਮਿਲਾਪ ਹੋ ਜਾਏ। ਇਸ ਜ਼ਿੰਦਗੀ ਵਿੱਚ ਰਹਿੰਦਿਆਂ ਤੂੰ ਰੱਬ ਨਾਲ ਮਿਲ ਜਾਏ। ਦਿਓ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸੋ ਮੇਲ। ਇਹ ਜੀਂਦਿਆਂ ਅਸੀਂ ਰੱਬ ਨਾਲ ਮਿਲਾਪ ਹੋ ਜਾਏ ਸਾਡਾ। ਮਹਾਰਾਜ ਕਹਿੰਦੇ ਬਾਬਾ ਆਵੋ ਭਾਈਓ ਗਲ ਮਿਲੈ ਮਿਲ ਮਿਲ ਦੇਹੋ ਅਸੀਸਾਂ ਹੈ। ਕਹਿੰਦੇ ਅਸੀਸ ਮਿਲ ਜਾਏ। ਗੁਰਬਾਣੀ ਅਸੀਸ ਦਿੰਦੀ ਹੈ। ਗੁਰਬਾਣੀ ਚੌਥਾ ਭਾਗ ਜਿਹੜਾ ਗੁਰਬਾਣੀ ਦਾ, ਗੁਰਬਾਣੀ ਜਿਹੜੀ ਹੈ ਗੁਫ਼ਤਗੂ ਹੈ। ਗੁਰਬਾਣੀ ਗੱਲਬਾਤ ਕਰਦੀ ਹੈ। ਜਦੋਂ ਨਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹਜ਼ੂਰ ਸਾਹਿਬ ਦੀ ਧਰਤੀ ਤੇ ਅਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ ਤੇ ਇੱਕ ਗੱਲ ਕਹੀ ਸੀ ਗੁਰੂ ਪਾਤਸ਼ਾਹ ਨੇ, ਕਹਿੰਦੇ ਆਤਮਾ ਗ੍ਰੰਥ ਵਿੱਚ, ਸਰੀਰ ਪੰਥ ਵਿੱਚ। ਉਹਨਾਂ ਨੇ ਪੁੱਛਿਆ ਸਿੱਖਾਂ ਨੇ, ਗੁਰੂ ਮਹਾਰਾਜ ਤੁਹਾਡੇ ਦਰਸ਼ਨ ਕਰਨੇ ਹੋਣ, ਕਹਿੰਦੇ ਪੰਜ ਪਿਆਰਿਆਂ ਦੇ ਦਰਸ਼ਨ ਕਰਿਓ ਤੇ ਮੇਰੇ ਦਰਸ਼ਨ ਹੋਣਗੇ। ਇੱਕ ਸਿੱਖ ਖੜਾ ਹੋ ਗਿਆ, ਗੁਰਾਂ ਨੇ ਪੰਜ ਨਾ ਮਿਲਣ ਫੇਰ? ਕਹਿੰਦੇ ਚਾਰ, ਤਿੰਨ, ਦੋ, ਇੱਕ। ਇੱਕ ਸਿੱਖ ਖੜਾ ਹੋ ਗਿਆ, ਮਹਾਰਾਜ ਅਸੀਂ ਤਾਂ ਇੱਦਾਂ ਦੇ ਇਲਾਕਿਆਂ ਵਿੱਚ ਰਹਿੰਦੇ, ਸਿੱਖ ਮਿਲਦਾ ਹੀ ਨਹੀਂ, ਕਿੰਨੇ ਕਿੰਨੇ ਦਿਨ ਦਰਸ਼ਨ ਹੀ ਨਹੀਂ ਹੁੰਦੇ। ਮਹਾਰਾਜ ਕਹਿੰਦੇ ਤੇਰੇ ਵਿੱਚ ਥੋੜ੍ਹੀ ਕਮੀ ਹੈ, ਤੂੰ ਵੀ ਤਾਂ ਅੰਮ੍ਰਿਤ ਵੇਲੇ ਉੱਠ, ਨਿਤ ਨੇਮ ਕਰ, ਜਦੋਂ ਸ਼ੀਸ਼ੇ ਦੇ ਸਾਹਮਣੇ ਖੜਾ ਹੋਏਗਾ ਨਾ ਤਾਂ ਮੇਰਾ ਰੂਪ ਦੇਖੇਗਾ, ਖਾਲਸਾ ਮੇਰੋ ਰੂਪ ਹੈ ਖਾਸ। ਇੱਕ ਇੱਕ ਗੱਲ ਤਾਂ ਮੰਨ ਲਈ ਅਸੀਂ, ਸਰੂਪ ਤਾਂ ਬਣਾ ਲਿਆ, ਪਰ ਦੂਸਰੀ ਗੱਲ ਭੁੱਲ ਗਏ, ਖਾਲਸੇ ਮੈਂ ਹੋ ਕਰੋ ਨਿਵਾਸ। ਨਿਵਾਸ ਕਿਹੜਾ? ਖਾਲਸੇ ਦੇ ਅੰਦਰ ਬਾਣੀ ਹੋਵੇ। ਬਾਣੀ ਅਤੇ ਬਾਣਾ, ਇਹ ਦੋ ਚੀਜ਼ਾਂ ਸਤਿਗੁਰ ਨੇ ਦਿੱਤੀਆਂ, ਪੰਥ ਤੇ ਗ੍ਰੰਥ। ਮੈਂ ਪਿਛਲੇ ਦਿਨਾਂ 'ਚ ਬੇਨਤੀ ਕੀਤੀ ਹੈ, ਪੰਥ ਜਿਹੜਾ ਹੁੰਦਾ ਮਾਰਗ ਹੁੰਦਾ, ਤੇ ਪੰਥ ਤੇ ਚੱਲਣ ਲਈ ਸ਼ਬਦ ਚਾਹੀਦਾ। ਜਿੱਦਾਂ ਆਪਾਂ ਕਿਤੇ ਜਾ ਰਹੇ ਹਾਂ, ਉੱਥੇ ਪੜ੍ਹਦੇ ਹਾਂ ਬੋਰਡ ਵੀ ਕਿੰਨੇ ਕਿਲੋਮੀਟਰ ਰਹਿ ਗਿਆ। ਜੇ ਸ਼ਬਦ ਨਹੀਂ ਹੋਏਗਾ ਤੇ ਅਸੀਂ ਪੰਥ ਤੇ ਕਿੱਦਾਂ ਚੱਲ ਸਕਦੇ? ਸਾਨੂੰ ਗੁਰੂ ਗ੍ਰੰਥ ਦੇ ਨਾਲ ਜੋੜਿਆ ਤੇ ਪੰਥ ਤੇ ਚੱਲਣ ਨਾ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਇਹ ਪੰਥ ਬੜਾ ਔਖਾ ਸਾਧ ਸੰਗਤ ਜੀ। ਗੁਰੂ ਅਮਰਦਾਸ ਜੀ ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ, ਲਬ ਲੋਭ ਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ। ਇਹ ਬਹੁਤ ਬਿਖਮ ਮਾਰਗ ਹੈ, ਅਸੀਂ ਬੜਾ ਸੌਖਾ ਸਮਝ ਲਿਆ।
ਉਹਨਾਂ ਦੀ ਬਾਣੀ ਹੈ ਜਿਹੜੇ ਬਿਖਮ ਮਾਰਗ ਤੇ ਚੱਲੇ ਆ, ਵਿਖੜੇ ਪੈਂਡਿਆਂ ਤੇ ਚੱਲੇ ਆ। ਆ ਤਾਂ ਸਾਨੂੰ ਸੌਖਾ ਲੱਭ ਦਿੱਤਾ ਵੀ ਤੁਹਾਨੂੰ ਸੁੱਖ ਦੁੱਖ ਚਾਹੀ ਸੁੱਖ ਚਾਹੀਦੇ ਆ, ਤੁਸੀਂ ਇੰਨੇ ਪਾਠ ਕਰੋ। ਆ ਤੁਸੀਂ ਸੁਣਿਆ ਕਦੇ ਆਏ ਗੁਟਕੇ ਤਾਂ ਮਿਲਦੇ ਆ ਵੀ ਦੁੱਖ ਭੰਜਨੀ ਦੇ ਗੁਟਕੇ ਤਾਂ ਬਣਾ ਦਿੱਤੇ, ਕਦੇ ਸੁਣਿਆ ਕਦੇ ਕਿਸੇ ਸ਼ੁਕਰਾਨਾ ਸਾਹਿਬ ਦਾ ਗੁਟਕਾ ਬਣਿਆ ਹੋਵੇ? ਇੱਕ ਨਵਾਂ ਸ਼ੁਰੂ ਕਰ ਦਿੱਤਾ, ਚੁਪਹਿਰਾ ਸਾਹਿਬ ਹੋ ਗਿਆ, ਸਾਹਿਬ ਵੀ ਕਰ ਦਿੱਤਾ ਉਹਨੂੰ, ਦੁਪਹਿਰ ਨੂੰ ਚੁਪਹਿਰਾ ਬਣਾਈ ਜਾਂਦੇ। ਤੇ ਸਤਿਗੁਰੂ ਦੀ ਤਾਂ ਬਾਣੀ ਜਿਹੜੀ ਸੀ ਸਾਡਾ ਜੀਵਨ ਸੀ। ਗੁਰੂ ਮਹਾਰਾਜ ਕਹਿੰਦੇ ਸਰਬ ਰੋਗ ਕਾ ਔਖਦ ਨਾਮ। ਬਾਣੀ ਪੜ੍ਹੋ ਜਦੋਂ ਮਰਜ਼ੀ ਪੜ੍ਹੋ, ਸਾਨੂੰ ਅੰਮ੍ਰਿਤ ਵੇਲੇ ਨਾਲੋਂ ਤੋੜ ਕੇ ਹੋਰ ਪਾਸੇ ਲਾ ਦੇ। ਬਾਣੀ ਤਾਂ ਸਾਡੇ ਜੀਵਨ ਦਾ ਆਧਾਰ ਹੈ, ਬਾਣੀ ਸਾਨੂੰ ਸਮਝਾਉਂਦੀ ਹੈ, ਇਹ ਗੁਫ਼ਤਗੂ ਹੈ, ਗੱਲਬਾਤ ਕਰਨੀ। ਮੈਂ ਬੇਨਤੀ ਕਰ ਰਿਹਾ ਸੀ ਮਹਾਰਾਜ ਤੁਹਾਡੇ ਦਰਸ਼ਨ ਕਰਨੇ ਹੁਣ, ਕਹਿੰਦੇ ਵੀ ਤੇਰੇ ਅੰਦਰੋਂ ਮੇਰੇ ਦਰਸ਼ਨ ਹੋਣਗੇ। ਦੂਸਰੀ ਗੱਲ, ਤੁਹਾਡੇ ਨਾਲ ਗੱਲ ਕਰਨੀ ਹੋਵੇ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਿਓ, ਮੇਰੇ ਨਾਲ ਗੱਲਾਂ ਹੋਣਗੀਆਂ। ਭਾਗਾਂ ਵਾਲੇ ਹੋ ਜਿੰਨੇ ਤੁਸੀਂ ਬੈਠੇ ਹੋ, ਸਮਝਦਾਰ ਹੋ, ਸੂਝਵਾਨ ਹੋ, ਬਾਣੀ ਪੜ੍ਹਨ ਵਾਲੇ ਹੋ। ਬਾਣੀ ਜਿਹੜੀ ਆ ਸਤਿਗੁਰੂ ਜਵਾਬ ਵੀ ਦਿੰਦੇ ਆ, ਸਵਾਲ ਵੀ ਕਰਦੇ ਆ। ਇਹ ਨਹੀਂ ਕਿ ਅੱਧ ਵੱਟੇ ਸਤਿਗੁਰ ਨੇ ਛੱਡਤਾ ਵੀ ਤੇਰਾ ਤਾਂ ਭਲਾ ਹੋ ਹੀ ਨਹੀਂ ਸਕਦਾ, ਪਰ ਨਾਲੇ ਦੱਸਿਆ ਵੀ ਕਿੱਦਾਂ ਭਲਾ ਹੋਏਗਾ। ਪਹਿਲਾਂ ਸਾਨੂੰ ਚੇਤਾਵਨੀ ਵੀ ਦਿੱਤੀ ਤੇ ਸਾਨੂੰ ਸਮਝਾਇਆ। ਅੱਜ ਜਿੱਦਾਂ ਪੜ੍ਹਦੇ ਆ ਨਾ, ਕਿੱਦਾਂ ਗੱਲਬਾਤ ਹੁੰਦੀ ਹੈ, ਕਹਿੰਦੇ ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਕਹਿੰਦੇ ਕਿੱਦਾਂ ਫਿਰ, ਕਿੱਦਾਂ ਮੈਂ ਆਪਣੇ ਆਪ ਨੂੰ ਸਵਾਰ ਸਕਦਾ? ਕਹਿੰਦੇ ਫਰੀਦਾ ਜੇ ਤੂੰ ਮੇਰਾ ਹੋ ਰਿਹਾ ਸਭ ਜਗ ਤੇਰਾ। ਬਾਣੀ ਤਾਂ ਸਾਨੂੰ ਗੱਲਬਾਤ ਕਰਦੀ, ਬਾਣੀ ਤਾਂ ਸਾਨੂੰ ਹਰੇਕ ਸਵਾਲ ਦਾ ਜਵਾਬ ਦਿੰਦੀ ਹੈ। ਉਦਾਹਰਨ ਆਪਾਂ ਜਪਜੀ ਸਾਹਿਬ ਦੇ ਵਿੱਚੋਂ ਲੈਂਦੇ ਕਿ ਹੁਣ ਸਤਿਗੁਰੂ ਜੀ ਨੂੰ ਪੁੱਛੀਏ ਤੇ ਹੁਣ ਸਾਨੂੰ ਗਿਣਤੀ ਵਿੱਚ ਲਾਤਾ ਵੀ ਇੰਨੇ ਪਾਠ ਕਰੋ, ਪਰ ਬਾਣੀ ਤਾਂ ਸਮਝਣ ਵਾਸਤੇ ਸੀ। ਜਿੱਦਣ ਸਮਝ ਗਏ ਨਾ, ਮੈਂ ਰਾਤੀ ਵੀ ਬੇਨਤੀ ਕੀਤੀ ਸੀ, ਜੇ ਆਪਣੀ ਬਾਣੀ ਸਮਝ ਗਏ ਨਾ, ਇਹ ਡੇਰੇ ਬੰਦ ਹੋ ਜਾਣਗੇ ਹਿੰਦੁਸਤਾਨ ਦੇ ਵਿੱਚ, ਜਿਹੜਾ ਲੁੱਟ ਖਸੁੱਟ ਧਰਮ ਦੇ ਨਾਮ ਤੇ ਚੱਲਦੀ ਹੈ। ਸਿੱਖ ਨਹੀਂ ਭਟਕੇਗਾ। ਜਿੱਦਣ ਸਿੱਖ ਗੁਰਬਾਣੀ ਨੂੰ ਸਮਝ ਗਿਆ, ਉਦਣ ਸਿੱਖ ਨਹੀਂ ਭਟਕੇਗਾ, ਉਦਣ ਸਿੱਖ ਨਹੀਂ ਭਟਕੇਗਾ ਕਿ ਮੈਂ ਮੇਰੇ ਕੋਲ ਪਾਠ ਕਰਾਓਗੇ ਤਾਂ ਤੁਹਾਨੂੰ ਫਲ ਮਿਲੇਗਾ, ਮੇਰੇ ਕੋਲੋਂ ਅਰਦਾਸ ਕਰਾਓਗੇ ਤਾਂ ਤੁਹਾਨੂੰ ਫਲ ਮਿਲੇਗਾ, ਤੁਸੀਂ ਮੇਰੇ ਡੇਰੇ ਤੇ ਆਓਗੇ ਤਾਂ ਤੁਹਾਨੂੰ ਫਲ ਮਿਲੇਗਾ, ਤੁਸੀਂ ਇੰਨੀ ਪੂਰਨਮਾਸ਼ੀਆਂ ਉੱਥੇ ਜਾਓਗੇ ਤੁਹਾਨੂੰ ਤਾਂ ਫਲ ਮਿਲੇਗਾ। ਜਿੱਦਣ ਅਸੀਂ ਸਮਝਣ ਲੱਗ ਗਏ ਨਾ ਬਾਣੀ ਨੂੰ, ਅਸੀਂ ਇਹਦੇ ਵਿੱਚੋਂ ਸਭ ਕੁਝ ਪ੍ਰਾਪਤ ਕਰ ਲਾਂਗੇ ਤੇ ਸਮਝ ਲਾਂਗੇ ਕਿ ਜਿੱਥੇ ਪੜਾਂਗੇ ਦਿਲ ਦੇ ਨਾਲ ਕਿ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਬਾਣੀ ਦੇ ਵਿੱਚ ਸਭ ਕੁਝ ਸਾਨੂੰ ਪ੍ਰਾਪਤ ਹੋਏਗਾ। ਬਾਣੀ ਵਿੱਚ ਕੀ ਨਹੀਂ ਹੈ? ਵਿੱਚ ਬਾਣੀ ਅੰਮ੍ਰਿਤ ਸਾਰ। ਤੇ ਪਰ ਜੋ ਅੱਜ ਸਾਡੀ ਕੌਮ ਦੀ ਹਾਲਤ ਹੈ, ਅੱਗੇ ਸਮਾਂ ਹੁੰਦਾ ਸੀ ਗੁਰੂ ਸੰਗਤ ਜੀ, ਇੱਕ ਅਖੰਡ ਪਾਠ ਸਾਹਿਬ ਹੁੰਦਾ ਸੀ। ਅੱਜ ਵੀ ਤੁਸੀਂ ਦੇਖਿਆ ਹੋਣਾ ਕਦੇ, ਅੱਜ ਅੱਜ ਪੰਜਾਬ ਵਿੱਚ ਵੀ ਉਹੀ ਕੰਮ ਸ਼ੁਰੂ ਹੋ ਗਿਆ। ਨਹੀਂ ਤਾਂ ਪੰਜਾਬ ਦੇ ਵਿੱਚ ਖਾਸ ਕਰਕੇ ਇੱਕ ਅਖੰਡ ਪਾਠ ਸਾਹਿਬ ਹੁੰਦਾ ਸੀ ਤੇ ਸੌ ਬੰਦਾ ਬੈਠ ਕੇ ਸੁਣਦਾ ਸੀ। ਡਿਊਟੀਆਂ ਲੱਗਦੀਆਂ ਸੀ ਚੌਵੀ ਘੰਟੇ, ਅੜਤਾਲੀ ਘੰਟੇ, ਸਾਰੀ ਸੰਗਤ ਵਾਰੀ-ਵਾਰੀ ਆ ਕੇ ਉਹ ਬਾਣੀ ਸੁਣਦੇ ਸਨ। ਅੱਜ ਸੌ ਸੌ ਪਾਠ ਰੱਖਿਆ ਹੋਇਆ, ਹਾਲ ਬਣਾ ਦਿੱਤੇ, ਸੌ ਸੌ ਪਾਠ ਰੱਖਿਆ ਤੇ ਸੁਣਨ ਵਾਲਾ ਇੱਕ ਵੀ ਨਹੀਂ ਹੈ। ਅੱਗੇ ਹੁੰਦਾ ਸੀ ਇੱਕ ਪਾਠ ਤੇ ਸੌ ਸੌ ਬੰਦਾ ਬੈਠ ਕੇ ਸੁਣਦਾ ਸੀ, ਤੇ ਅੱਜ ਸੌ ਸੌ ਪਾਠ ਰੱਖੇ, ਉਹ ਵੀ ਪਾਠੀਆਂ ਦੇ ਮੂੰਹ ਬੰਨ੍ਹ ਦਿੰਦੇ ਆ, ਤੁਸੀਂ ਬੋਲਣਾ ਕੋਈ ਨਹੀਂ, ਤੋ ਪੈਸਾ ਦਿਓ, ਤੁਹਾਨੂੰ ਹੁਕਮਨਾਮੇ ਭੇਜ ਦੇਣਗੇ, ਕੀਤੇ ਕਰਾਏ ਪਾਠ ਮਿਲ ਜਾਣ। ਤੇ ਇਹ ਤਾਂ ਬਹੁਤ ਵੱਡਾ ਖਜ਼ਾਨਾ ਸੀ। ਸਤਿਗੁਰੂ ਜੀ ਦਾ ਸ਼ਬਦ ਆਉਂਦਾ ਹੈ, ਕਹਿੰਦੇ ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਦਾਨਾ। ਆਪਾਂ ਕਿੰਨੇ ਖੁਸ਼ ਹੁੰਦੇ ਆ ਕਦੇ ਨਾ ਪੁਰਾਣੇ ਕਿਤੇ ਕਿਤੇ ਖਜ਼ਾਨਾ ਮਿਲ ਜਾਏ ਸਾਨੂੰ, ਕਿਤੇ ਬਾਪ ਦੀ ਜਾਇਦਾਦ ਮਿਲ ਜਾਏ, ਬੰਦਾ ਬੜਾ ਖੁਸ਼ ਹੁੰਦਾ, ਲੋਕਾਂ ਨੂੰ ਦੱਸਦਾ ਵੀ ਉਹ ਪਿਤਾ ਜੀ ਦੀ ਜ਼ਮੀਨ ਸੀ, ਉਹ ਮੈਨੂੰ ਮਿਲ ਗਈ, ਖਜ਼ਾਨਾ ਮਿਲ ਗਿਆ। ਤੇ ਇਹ ਤਾਂ ਬੜੀ ਵੱਡੀ ਮਿਹਨਤ ਹੈ। ਮੈਂ ਸਵੇਰੇ ਬੇਨਤੀ ਕੀਤੀ ਸੀ, ਆਹ ਦੋ ਚਾਰ ਸਾਲ, ਤੀਹ ਸਾਲ, ਚਾਲੀ ਸਾਲ, ਪੰਜਾਹ ਸਾਲ ਬੰਦਾ ਮਿਹਨਤ ਕਰਦਾ, ਜੇ ਉਹਦਾ ਬੱਚੇ ਮਿਹਨਤ ਬਰਬਾਦ ਕਰ ਦੇਣ ਤੇ ਬੰਦਾ ਦੁਖੀ ਹੁੰਦਾ ਹੈ। ਇਹ ਦੋ ਸੌ ਉਨਤਾਲੀ ਸਾਲ ਦੀ ਮਿਹਨਤ ਹੈ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਲਗੀਧਰ ਪਾਤਸ਼ਾਹ, ਦੋ ਸੌ ਉਨਤਾਲੀ ਸਾਲ। ਜੇ ਅਸੀਂ ਇਹਨੂੰ ਸਮਝੇ ਕੋਈ ਨਹੀਂ, ਤੇ ਜੇ ਗੁਰਬਾਣੀ ਨੂੰ ਸਮਝੇ ਨਹੀਂ, ਪ੍ਰਕਾਸ਼ ਪੁਰਬ ਮਨਾਉਂਦੇ ਰਵਾਂਗੇ, ਮਨਾਉਣੇ ਚਾਹੀਦੇ ਆ, ਪਰ ਸਾਡੇ ਅੰਦਰ ਪ੍ਰਕਾਸ਼ ਨਹੀਂ ਹੋਏਗਾ ਜਿੰਨੇ ਤੱਕ ਬਾਣੀ ਨੂੰ ਨਹੀਂ ਸਮਝਾਂਗੇ। ਇੱਕ ਸ਼ਬਦ ਪੜ੍ਹੋ ਰੋਜ਼ ਭਾਵੇਂ, ਪਰ ਉਹਨੂੰ ਸਮਝੀਏ ਕਿ ਸਤਿਗੁਰੂ ਕੀ ਕਹਿੰਦੇ ਆ। ਇੱਕ ਨਾ ਬੰਦਾ ਸੀ, ਜੰਗਲ ਦੇ ਵਿੱਚ ਰਹਿੰਦਾ ਸੀ ਤੇ ਉੱਥੇ ਆਪਣੇ ਨਾਲ ਖੇਤੀ ਵੀ ਕਰਦਾ ਹੈ। ਤੇ ਇੱਕ ਰਾਜਾ ਆਇਆ ਤੇ ਰਾਜਾ ਜਿਹੜਾ ਸੀ ਨਾ ਉਹ ਰਸਤਾ ਭਟਕ ਗਿਆ ਜੰਗਲ ਵਿੱਚ, ਤੇ ਉਸ ਬੰਦੇ ਨੂੰ ਮਿਲ ਗਿਆ, ਕਿਸਾਨ ਸੀ ਬੰਦਾ। ਤੇ ਉਹਨੇ ਆਖਿਆ ਵੀ ਮੈਂ ਤੈਨੂੰ ਰਸਤਾ ਦੱਸਦਾ। ਉਹਨੂੰ ਜਲ ਪਾਣੀ ਛਕਾਇਆ, ਭੋਜਨ ਵੀ ਛਕਾਇਆ ਤੇ ਉਹਨੂੰ ਰਸਤੇ ਪਾ ਦਿੱਤਾ। ਤੇ ਉਹ ਰਾਜਾ ਬੜਾ ਖੁਸ਼ ਹੋਇਆ। ਤੇ ਰਾਜਾ ਜਾਣ ਲੱਗਾ ਨਾ, ਇੱਕ ਕਾਗਜ਼ ਦੇ ਉੱਪਰ ਬਹੁਤ ਕੁਝ ਲਿਖ ਕੇ ਦੇ ਗਿਆ। ਕਹਿੰਦਾ ਇਹ ਕਾਗਜ਼ ਬੜਾ ਕੀਮਤੀ ਹੈ, ਇਹਨੂੰ ਸੰਭਾਲ ਕੇ ਰੱਖੀ। ਅਨਪੜ੍ਹ ਸੀ, ਉਹਨੂੰ ਪਤਾ ਨਹੀਂ ਸੀ, ਉਹਨੇ ਕਾਗਜ਼ ਨੂੰ ਸੰਭਾਲ ਲਿਆ। ਮਰਨ ਤੋਂ ਪਹਿਲਾਂ ਆਪਣੇ ਪੁੱਤਰਾਂ ਨੂੰ ਕਹਿ ਗਿਆ, ਦੋ ਪੁੱਤਰ ਸੀ ਉਹਦੇ, ਕਹਿਣ ਲੱਗਾ ਬੇਟਾ ਇਹ ਕਾਗਜ਼ ਬੜਾ ਕੀਮਤੀ ਹੈ, ਇਹਨੂੰ ਸੰਭਾਲ ਕੇ ਰੱਖੀ। ਕਹਿੰਦੇ ਪਿਤਾ ਜੀ ਤੁਸੀਂ ਫਿਕਰ ਨਾ ਕਰੋ, ਇਹਦੀ ਬੜੀ ਸੰਭਾਲ ਕਰਾਂਗੇ। ਉਹ ਵੀ ਅਨਪੜ੍ਹ ਸੀਗੇ। ਤੇ ਉਹਨਾਂ ਨੇ ਕੀ ਕੀਤਾ, ਇੱਕ ਚੌਂਕੀ ਲਿਆਂਦੀ, ਚੌਂਕੀ ਤੇ ਪਾਇਆ ਕੱਪੜਾ, ਉੱਥੇ ਰੱਖਿਆ ਕਾਗਜ਼, ਉਹਦੇ ਉੱਪਰ ਹੋਰ ਕੱਪੜਾ ਪਾਇਆ, ਲਿਆ ਕੇ ਦੀਵਾ ਜਗਾਤਾ, ਅਗਰਬੱਤੀਆਂ ਜਗਾਉਂਦੇ ਆ, ਸਵੇਰੇ ਸ਼ਾਮ ਮੱਥਾ ਟੇਕਦੇ ਆ।
ਤੇ ਇੱਕ ਦਿਨ ਕੋਈ ਆ ਗਿਆ ਪੜ੍ਹਿਆ ਲਿਖਿਆ ਮਹਾਂਪੁਰਸ਼, ਉਹਨੇ ਆਖਿਆ ਕਿਹਨੂੰ ਮੱਥਾ ਟੇਕਦੇ ਹੋ? ਉਹ ਕਹਿੰਦਾ ਸਾਨੂੰ ਤਾਂ ਪਤਾ ਨਹੀਂ, ਕੋਈ ਮੰਤਰ ਸੀ, ਕੋਈ ਰਾਜਾ ਦੇ ਗਿਆ ਸੀ ਸਾਡੇ ਪਿਤਾ ਜੀ ਨੂੰ ਤੇ ਅਸੀਂ ਉਹਨੂੰ ਮੱਥਾ ਟੇਕਦੇ। ਉਹ ਕਹਿੰਦਾ ਮੈਨੂੰ ਵੀ ਦਰਸ਼ਨ ਕਰਾ ਦਿਓ। ਤੇ ਉਹਨੇ ਜਦੋਂ ਦਰਸ਼ਨ ਕੀਤੇ ਨਾ, ਉਹ ਮਤਲਬ ਉਹਨੂੰ ਪੜ੍ਹਿਆ, ਉਹ ਕਹਿਣ ਲੱਗਾ ਬੇਵਕੂਫੋ, ਇਹਦੇ ਵਿੱਚ ਤਾਂ ਇੰਨੇ ਪਿੰਡਾਂ ਦੀ ਜ਼ਮੀਨ ਰਾਜਾ ਤੁਹਾਨੂੰ ਲਿਖ ਕੇ ਦੇ ਗਿਆ, ਇੰਨੇ ਪਿੰਡਾਂ ਦੀ ਜ਼ਮੀਨ ਤੁਹਾਡੇ ਪਿਤਾ ਦੇ ਨਾਮ ਕਰ ਗਿਆ ਸੀ ਰਾਜਾ, ਆ ਤੁਸੀਂ ਇੱਕ ਗਰੀਬੀ ਦੀ ਹਾਲਤ ਵਿੱਚ ਰਹਿੰਦੇ ਹੋ। ਇਹ ਕਹਾਣੀ ਝੂਠੀ ਹੋ ਸਕਦੀ ਹੈ, ਪਰ ਇਹ ਕਹਾਣੀ ਅੱਜ ਸਾਡੀ ਹੈ, ਅਸੀਂ ਕਦੇ ਖੋਲ੍ਹ ਕੇ ਦੇਖਿਆ ਨਹੀਂ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ। ਜਦੋਂ ਇਹਨੂੰ ਸਮਝਾਂਗੇ, ਬਾਣੀ ਜਿਹੜੀ ਸਾਡੇ ਜੀਵਨ ਦਾ ਆਧਾਰ ਹੈ, ਬਾਣੀ ਸਾਡੇ ਜੀਵਨ ਦਾ ਆਧਾਰ ਹੈ। ਤੇ ਜਦੋਂ ਬਾਣੀ ਦੇ ਨਾਲ ਸਾਂਝ ਪਾਈ, ਮੈਂ ਜਿੱਦਾਂ ਬੇਨਤੀ ਕੀਤੀ ਹੈ, ਗੁਰਬਾਣੀ ਜੀਵਨ ਜਾਂਚ ਹੈ। ਗੁਰਬਾਣੀ ਜਿਹੜੀ ਹੈ ਰੱਬ ਨੂੰ ਮਿਲਣ ਵਾਸਤੇ ਪੌੜੀਆਂ ਹਨ। ਗੁਰਬਾਣੀ ਜਿਹੜੀ ਅਸੀਸ ਦਿੰਦੀ ਹੈ, ਗੁਰਬਾਣੀ ਜਿਹੜੀ ਹੈ ਗੁਫ਼ਤਗੂ ਕਰਦੀ ਹੈ, ਗੁਰਬਾਣੀ ਗੱਲਬਾਤ ਕਰਦੀ ਹੈ। ਕਿੱਦਾਂ ਬਾਣੀ ਪੜ੍ਹਦੇ ਆਪਾਂ? ਜੇ ਅਸੀਂ ਆਰਾਮ ਦੇ ਨਾਲ ਪੜ੍ਹਾਂਗੇ ਨਾ, ਜਿੱਦਾਂ ਹੁਣ ਸਵਾਲ ਕੀਤਾ, ਪਿਤਾ ਜੀ ਭਰੀਏ ਹੱਥ ਪੈਰ ਤਨ ਦੇ, ਕਹਿਣਗੇ ਬੇਟਾ ਪਾਣੀ ਧੋਤੈ ਉਤਰ ਸਕੇ। ਪਿਤਾ ਜੀ ਮੂੰਹ ਪਲੀਤੀ ਕੱਪੜ ਹੋਏ, ਕਹਿਣਗੇ ਬੇਟਾ ਦੇ ਸਾਬਣ ਲਈਏ ਧੋਏ। ਭਰੀਏ ਮਤ ਪਾਪਾਂ ਕੇ ਸੰਗ, ਬੇਟਾ ਉਹ ਧੋਪੇ ਨਾਮੇ ਕੇ ਰੰਗ। ਬਾਣੀ ਕਿਉਂ ਨਹੀਂ ਬੋਲਦੀ? ਅਸੀਂ ਪੜ੍ਹਦੇ ਉਸ ਤਰੀਕੇ ਦੇ ਨਾਲ ਵੀ ਸਾਨੂੰ ਬਾਬਿਆਂ ਨੇ ਦੱਸਤਾ ਵੀ ਤੁਸੀਂ ਆਹ ਕੰਮ ਕਰਨਾ, ਉਹ ਚੱਕਰਾਂ ਦੇ ਵਿੱਚ ਪਾ ਦਿੱਤਾ। ਅੱਜ ਪੈਂਤੀ ਪੈਂਤੀ ਮਿੰਟ ਵਿੱਚ ਸੁਖਮਨੀ ਸਾਹਿਬ ਪੜ੍ਹਿਆ ਜਾ ਰਿਹਾ ਤੇ ਕਿਹੜੀ ਬਾਣੀ ਪੜ੍ਹੀ ਜਾ ਰਹੀ ਹੈ? ਉੱਥੇ ਦੱਸਤਾ ਵੀ ਤੁਸੀਂ ਅੰਮ੍ਰਿਤਸਰ ਆਓ, ਤੁਹਾਡੀ ਅਰਦਾਸ ਹੋਏਗੀ। ਤੇ ਸਾਨੂੰ ਤਾਂ ਸਤਿਗੁਰ ਕਹਿੰਦੇ ਭਾਈ ਇਹਨੂੰ ਬਾਣੀ ਨੂੰ ਸਮਝਣ ਦਾ ਯਤਨ ਕਰਨਾ। ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ। ਤੇ ਸਾਨੂੰ ਸਮਝ ਦਿੱਤੀ ਸਤਿਗੁਰ ਨੇ, ਕਹਿੰਦੇ ਰੋਜ਼ ਪੜ੍ਹਨੀ ਹੈ। ਬਾਣੀ ਜਿਹੜੀ ਹੈ ਉਹ ਸਾਡੇ ਜੀਵਨ ਦਾ ਆਧਾਰ ਹੈ। ਮਹਾਰਾਜ ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰੇ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੇ ਹਿਰਦੈ ਤਿਨਾ ਸਮਾਣੀ, ਉਹਨਾਂ ਦੇ ਹਿਰਦੇ ਵਿੱਚ ਸਮਾ ਜਾਂਦੀ ਹੈ ਤੇ ਉਹ ਫਿਰ ਰੋਜ਼ ਪੀਂਦੇ ਆ, ਪੀਵੋ ਅੰਮ੍ਰਿਤ ਸਦਾ ਰੋ ਹਰ ਰੰਗ, ਜਪਿਓ ਸਾਰੰਗ ਪਾਣੀ, ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਨਾਲ ਇਹ ਵੀ ਹਦਾਇਤ ਕੀਤੀ ਹੈ, ਸਤ ਗੁਰੂ ਬਿਨਾ ਹੋਰ ਕੱਚੀ ਬਾਣੀ, ਜਿਹਨੂੰ ਸਾਨੂੰ ਹੋਰ ਪਾਸੇ ਜਿਹੜੀ ਚੀਜ਼ ਲੈ ਕੇ ਜਾਂਦੀ ਹੈ ਉਹ ਕੱਚੀ ਹੈ। ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਖਾਣੀ, ਹਰ ਹਰ ਨਿਤ ਕਰੇ ਰਸਨਾ, ਕਿਹਾ ਕਛੂ ਨਾ ਜਾਣੀ। ਚਿੱਤ ਜਿਨ ਕਾ ਹਿਰ ਲਿਆ ਮਾਇਆ, ਬੋਲਣ ਪੈ ਰਵਾਣੀ, ਕਹੇ ਨਾਨਕ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਜਦੋਂ ਅਸੀਂ ਬਾਣੀ ਦੇ ਨਾਲ ਜੁੜਾਂਗੇ, ਬਾਣੀ ਨੂੰ ਸਮਝਣ ਦਾ ਯਤਨ ਕਰਾਂਗੇ ਤੇ ਬਾਣੀ ਸਾਡਾ ਜੀਵਨ ਬਦਲ ਦੇਗੀ। ਬਾਣੀ ਸੀ, ਇੱਕੋ ਸ਼ਬਦ ਸੁਣਿਆ ਸਾਧ ਸੰਗਤ ਜੀ, ਭਾਈ ਲਹਿਣਾ ਜੀ ਨੇ ਇੱਕੋ ਸੁਣਿਆ ਸੀ ਨਾ, ਜਿਤ ਸੇਵਿਆ ਸੁਖ ਪਾਈਏ ਸੋ ਸਾਹਿਬ ਸਦਾ ਸਮਾਲੀ, ਜੀਵਨ ਬਦਲ ਗਿਆ। ਇੱਕੋ ਸ਼ਬਦ ਬਾਬਾ ਅਮਰਦਾਸ ਜੀ ਨੇ ਸੁਣਿਆ ਸੀ, ਬਾਣੀ ਉਹੀ ਹੈ। ਗੁਰੂ ਅੰਗਦ ਦੇਵ ਜੀ ਦੀ ਸ਼ਰਨ ਵਿੱਚ ਆ ਗਏ, ਗੁਰੂ ਅਮਰਦਾਸ ਬਣ ਗਏ। ਇੱਕੋ ਸ਼ਬਦ ਸੁਣਿਆ। ਮੈਂ ਫਿਰ ਅੱਜ ਬੇਨਤੀ ਕਰ ਰਿਹਾ, ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਆ ਕਿ ਲੋਕੀ ਅੱਜ ਵੀ ਕਹਿੰਦੇ ਆ ਸੱਜਣ ਠੱਗ ਹੈ, ਸੱਜਣ ਠੱਗ ਹੈ। ਕਹਿੰਦੇ ਮੈਂ ਇਹ ਕਹਿਣਾ ਕਿ ਉਹਦੇ ਵਰਗਾ ਮਹਾਂਪੁਰਸ਼ ਦੁਨੀਆ ਦੇ ਵਿੱਚ ਨਹੀਂ ਹੈ, ਉਹਦੇ ਵਰਗਾ ਮਹਾਂਪੁਰਸ਼ ਕੋਈ ਨਹੀਂ ਹੈ ਜਿਹਨੇ ਇੱਕ ਸ਼ਬਦ ਸੁਣਿਆ, ਉਜਲ ਕਿਹਾ ਚਿਲਕਣਾ ਘੋਟਮ ਕਾਲੜੀ ਮਸ, ਗੁਰੂ ਨਾਨਕ ਦਾ ਸਿੱਖ ਬਣ ਗਿਆ। ਅਸੀਂ ਹਜ਼ਾਰਾਂ ਸ਼ਬਦ ਪੜ੍ਹ ਲਏ, ਹਜ਼ਾਰਾਂ ਸ਼ਬਦ ਸੁਣ ਲਏ, ਅਸੀਂ ਉੱਥੇ ਤੇ ਉੱਥੇ ਖੜੇ ਹਾਂ। ਤੇ ਉਹ ਤਾਂ ਬਹੁਤ ਵੱਡਾ ਮਹਾਂਪੁਰਸ਼ ਹੋ ਗਿਆ। ਬਾਣੀ ਜੀਵਨ ਬਦਲ ਦਿੰਦੀ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ। ਬਹੁਤ ਭਾਗਾਂ ਵਾਲੇ ਸਾਧ ਸੰਗਤ ਜੀ, ਗੁਰੂ ਮਹਾਰਾਜ ਨੇ ਬਹੁਤ ਕਿਰਪਾ ਕੀਤੀ ਹੈ, ਬਹੁਤ ਬਖਸ਼ਿਸ਼ ਕੀਤੀ ਹੈ, ਜਿਹੜੀ ਸਾਡੇ ਤੇ ਰਹਿਮਤ ਕਰਕੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਲੜ ਲਾਇਆ। ਮੈਂ ਹਮੇਸ਼ਾ ਬੇਨਤੀ ਕਰਦਾ ਹੁੰਦਾ, ਹੈ ਤਾਂ ਗੱਲ ਹਾਸੇ ਵਾਲੀ, ਜੇ ਅਸੀਂ ਨਾ ਮੁਹੱਲੇ ਦਾ ਪ੍ਰਧਾਨ ਚੁਣਨਾ ਹੋਵੇ ਨਾ ਗੁਰਦੁਆਰੇ ਦਾ, ਆ ਕਿੰਨਾ ਰੌਲਾ ਪੈਂਦਾ। ਜੇ ਸਾਨੂੰ ਗੁਰੂ ਬਣਾਉਣਾ ਪੈਂਦਾ ਤੇ ਕੌਮ ਦੀ ਕੀ ਹਾਲਤ ਹੋਣੀ ਸੀ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸਾਡੇ ਤੇ ਕਿਰਪਾ ਕਰ ਦਿੱਤੀ, ਆਪ ਆਪ ਬਖਸ਼ਿਸ਼ ਕਰ ਦਿੱਤੀ, ਸਾਨੂੰ ਸ਼ਬਦ ਗੁਰੂ ਦੇ ਲੜ ਲਾਇਆ। ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦੇ ਹਾਂ, ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਬਹੁਤ ਹੀ ਭਾਗਸ਼ਾਲੀ ਹੋ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਦੇ ਗੁਰਮਤਿ ਸਮਾਗਮ ਦੀਆਂ ਹਾਜ਼ਰੀਆਂ ਭਰ ਰਹੇ ਹੋ। ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਪੰਥ ਪ੍ਰਸਿੱਧ।